ਪੰਜਾਬ ਦੀਆਂ 4 ਵਿਧਾਨ ਸਭਾ ਸੀਟਾਂ ਉੱਤੇ 20 ਨਵੰਬਰ ਨੂੰ ਹੋਣ ਜਾ ਰਹੀਆਂ ਜ਼ਿਮਨੀ ਚੋਣਾਂ ਲਈ ਅੱਜ ਸ਼ਾਮ ਤੋਂ ਚੋਣ ਪ੍ਰਚਾਰ ਬੰਦ ਹੋ ਗਿਆ ਹੈ। ਇਸ ਦੌਰਾਨ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਯਕੀਨੀ ਬਣਾਉਣ ਲਈ ਪੂਰੀ ਵਾਹ ਲਗਾਈ। ਵਿਧਾਨ ਸਭਾ ਹਲਕਿਆਂ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਵਿੱਚ ਵੋਟਾਂ ਪੈਣਗੀਆਂ। ਇਨ੍ਹਾਂ ਚਾਰਾਂ ਹਲਕਿਆਂ ਵਿੱਚ 6,96,000 ਵੋਟਰ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਲਈ ਰਜਿਸਟਰਡ ਨੇ। ਚਾਰ ਵਿਧਾਨ ਸਭਾ ਹਲਕਿਆਂ ਵਿੱਚ 45 ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਜਿਨ੍ਹਾਂ ਵਿੱਚ ਮਹਿਲਾ ਉਮੀਦਵਾਰਾਂ ਦੀ ਗਿਣਤੀ ਸਿਰਫ 2 ਹੀ ਹੈ। ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਹਲਕੇ ਤੋਂ 14-14 ਉਮੀਦਵਾਰ ਮੈਦਾਨ ਵਿੱਚ ਨੇ, ਜਦਕਿ ਬਰਨਾਲਾ ਵਿੱਚ 11 ਤੇ ਚੱਬੇਵਾਲ ਵਿੱਚ ਸਿਰਫ 6 ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਇਲਾਕਾਵਾਰ ਚੋਣ ਹਲਕਿਆਂ ਤੇ ਝਾਤ ਮਾਰੀਏ ਤਾਂ ਬਰਨਾਲਾ ਵਿੱਚ ਕੁੱਲ 1,77,000 ਰਜਿਸਟਰਡ ਵੋਟਰ ਨੇ, ਜਿਨ੍ਹਾਂ ਵਿੱਚੋਂ ਐਸਸੀ ਵੋਟਰ 30.34%, ਪੇਂਡੂ ਵੋਟਰ 37.12% ਅਤੇ ਸ਼ਹਿਰੀ ਵੋਟਰ 62.88% ਨੇ। ਗਿੱਦੜਬਾਹਾ ਵਿੱਚ ਰਜਿਸਟਰਡ ਵੋਟਰਾਂ ਦੀ ਕੁੱਲ ਗਿਣਤੀ 1,66,000 ਹੈ, ਜਿਨ੍ਹਾਂ ਵਿੱਚੋਂ ਐਸਸੀ ਵੋਟਰ ਦੀ ਦਰ 37.69% ਹੈ। ਪੇਂਡੂ ਵੋਟਰਾਂ ਦੀ ਗਿਣਤੀ 72.37% ਅਤੇ ਸ਼ਹਿਰੀ ਵੋਟਰ 21.63% ਨੇ। ਚੱਬੇਵਾਲ ਵਿੱਚ 1,59,000 ਰਜਿਸਟਰਡ ਵੋਟਰ ਨੇ। ਇੱਥੇ ਐਸਸੀ ਵੋਟ ਦਰ 45.86% ਹੈ ਅਤੇ 100% ਪੇਂਡੂ ਵੋਟਰ ਨੇ, ਜਦਕਿ ਡੇਰਾ ਬਾਬਾ ਨਾਨਕ ਵਿਖੇ ਕੁੱਲ 1,93,000 ਰਜਿਸਟਰਡ ਵੋਟਰ ਨੇ, ਜਿਨ੍ਹਾਂ ਵਿੱਚੋਂ ਪੇਂਡੂ ਵੋਟਰ 95.65% ਨੇ ਅਤੇ ਸ਼ਹਿਰੀ ਵੋਟਰ ਸਿਰਫ 4.35% ਹੈ। ਸਾਰੀਆਂ ਸੀਟਾਂ ਤੇ ਫਸਵੇਂ ਮੁਕਾਬਲੇ ਮੰਨੇ ਜਾ ਰਹੇ ਨੇ।